ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਟਿੰਡਿਆਂ ਦੀ ਸਬਜ਼ੀ ਦੋ ਤਰ੍ਹਾਂ ਨਾਲ। ਇੱਕ ਟਿੰਡੋ ਮੈਂ ਛਿੱਲ ਲਈ ਆ, ਫਿਰ ਇਹਨੂੰ ਭਰੂੰਗੀ। ਇਹਦੇ ਵਿੱਚ ਪਾ ਲਿਆ ਨਮਕ, ਮਿਰਚ ਮਸਾਲਾ, ਜੀਰਾ ਪਾਊਡਰ, ਥੋੜ੍ਹੀ ਜਿਹੀ ਹਲਦੀ। ਹੁਣ ਦੇਖੋ ਜੀ, ਅਸੀਂ ਹੁਣ ਇਹਨਾਂ ਨੂੰ ਟਿੰਡਿਆਂ ਨੂੰ ਥੋੜ੍ਹਾ ਜਿਹਾ ਭਰ ਲਵਾਂਗੇ। ਹਰੀ ਸਬਜ਼ੀ ਆ ਜੀ ਇਹ, ਬਾਜ਼ਾਰ ਤੋਂ ਮਿਲ ਜਾਂਦੀ ਹੈ, ਬਹੁਤ ਵਧੀਆ ਹੁੰਦੀ ਹੈ ਹਰੀ ਸਬਜ਼ੀ ਗਰਮੀਆਂ ਵਿੱਚ। ਛੋਟੀ ਛੋਟੀ ਲੈਣੀ ਆ ਜੀ ਟਿੰਡੋ। ਹੁਣ ਆਪਾਂ ਕੜਾਹੀ ਲੈ ਲਈ, ਉਹਦੇ ਵਿੱਚ ਤੇਲ ਪਾ ਲਿਆ। ਹੁਣ ਜਿਹੜੇ ਟਿੰਡੇ ਆਪਾਂ ਭਰੇ ਆ, ਹੁਣ ਉਹਨਾਂ ਨੂੰ ਉਹਦੇ ਵਿੱਚ ਪਾ ਦੇਵਾਂਗੇ। ਹਾਂਜੀ, ਸਾਰੇ ਟਿੰਡੇ ਪਾ ਲਏ ਜੀ। ਇਹਨੂੰ ਆਪਾਂ 5 ਤੋਂ 7 ਮਿੰਟ ਤੱਕ ਇਹਨੂੰ ਪਕਾਵਾਂਗੇ। ਕਈ ਫਰਾਈ ਕਰਕੇ ਵੀ ਬਣਾ ਲੈਂਦੇ ਆ, ਜਿੱਦਾਂ ਆਪਾਂ ਤੇਲ ਵਿੱਚ ਪਹਿਲਾਂ ਫਰਾਈ ਕਰ ਲਏ, ਫਿਰ ਉਹਨਾਂ ਵਿੱਚ ਮਸਾਲਾ ਭਰ ਲਿਆ। ਅਤੇ ਮੈਂ ਸਿੱਧੇ ਹੀ ਟਿੰਡਿਆਂ ਦੇ ਵਿੱਚ ਹੀ ਮਸਾਲਾ ਭਰ ਕੇ ਬਣਾ ਲਏ। ਦੇਖੋ ਜੀ, ਹੁਣ 5 ਮਿੰਟ ਹੋ ਗਏ ਆ, ਸਾਡੇ ਟਿੰਡੇ ਬਣ ਕੇ ਤਿਆਰ ਆ। ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲਾਂਗੇ। ਕਈ ਇਹਦੇ ਵਿੱਚ ਸੁੱਕਾ ਮਸਾਲਾ ਪਾ, ਅਸੀਂ ਸੁੱਕਾ ਮਸਾਲਾ ਪਾਇਆ ਜੀ ਇਹਦੇ ਵਿੱਚ, ਪਿਆਜ਼ ਟਮਾਟਰ ਦਾ ਮਸਾਲਾ ਵੀ ਪਾ ਲੈਂਦੇ ਆ। ਹਾਂਜੀ, ਹੁਣ ਆਪਾਂ ਦੂਸਰੇ ਤਰੀਕੇ ਨਾਲ ਜਿਹੜੇ ਕੱਟ ਕੇ ਟਿੰਡੇ ਬਣਾਉਣੇ ਆ, ਉਹ ਤੁਹਾਨੂੰ ਦੱਸਾਂਗੇ। ਤੇਲ ਪਾ ਲਿਆ ਕੜਾਹੀ ਵਿੱਚ, ਤੇਜ਼ ਪੱਤਾ, ਲਾਲ ਮਿਰਚ ਸੁੱਕੀ, ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਇਹਦਾ ਫਲੇਵਰ ਵੀ ਵਧੀਆ ਹੁੰਦਾ ਜੀ। ਇਹਦੇ ਵਿੱਚ ਜ਼ਿਆਦਾ ਮਸਾਲੇ ਤਾਂ ਪਾਉਣ ਦੀ ਲੋੜ ਨਹੀਂ ਹੁੰਦੀ ਇੰਨੇ ਜ਼ਿਆਦਾ, ਬਸ ਸਿੰਪਲ ਤਰੀਕੇ ਨਾਲ ਬਣਾਓ। ਹੁਣ ਇਹਦੇ ਵਿੱਚ ਕੱਟੇ, ਛੋਟੇ ਛੋਟੇ ਕੱਟੇ ਪਿਆਜ਼ ਪਾਉਣੇ ਆ, ਬਰੀਕ ਬਰੀਕ। ਦੋ ਪਿਆਜ਼ ਲਏ ਸੀ ਮੈਂ, ਇੱਕ ਪਿਆਜ਼ ਮੈਂ ਪਾਉਂਗੀ ਤੜਕੇ 'ਚ। ਤੜਕੇ ਨੂੰ ਚੰਗੀ ਤਰ੍ਹਾਂ ਇਹਨੂੰ ਭੁੰਨੂਗੀ ਪਿਆਜ਼ਾਂ ਨੂੰ।
ਤੜਕੇ ਨੂੰ ਆਪਾਂ ਭੁੰਨਾਂਗੇ ਜੀ ਚੰਗੇ ਤਰੀਕੇ ਨਾਲ। ਜੇ ਇਹ ਦੇਸੀ ਘਿਓ 'ਚ ਬਣਾਇਆ ਜਾਵੇ ਸਬਜ਼ੀ ਟਿੰਡਿਆਂ ਦੀ, ਇਹ ਉਦੋਂ ਵੀ ਵਧੀਆ ਬਣਦੇ ਆ ਜੀ। ਹੁਣ ਪਿਆਜ਼ ਭੁੱਜ ਕੇ ਤਿਆਰ ਹੋ ਗਏ ਜੀ ਸਾਡੇ। ਹੁਣ ਅਸੀਂ ਪਾ ਲਏ ਟਮਾਟਰ ਅਤੇ 2 ਹਰੀਆਂ ਮਿਰਚਾਂ। ਇਹਨਾਂ ਨੂੰ ਵੀ ਹੁਣ ਆਪਾਂ ਪੂਰੀ ਚੰਗੀ ਤਰੀਕੇ ਨਾਲ ਭੁੰਨਾਂਗੇ। ਮੇਰਾ ਭਾਂਡਾ ਛੋਟਾ ਰਹਿ ਗਿਆ, ਫਰਾਈ ਪੈਨ। ਹਾਂਜੀ, ਇਹਦੇ ਵਿੱਚ ਨਮਕ, ਮਸਾਲਾ, ਲਾਲ ਮਿਰਚ, ਹਲਦੀ, ਜੀਰਾ ਪਾਊਡਰ, ਥੋੜ੍ਹੇ ਮਸਾਲੇ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਤੜਕੇ 'ਚ। ਹਾਂਜੀ, ਮੈਂ ਕੜਾਹੀ 'ਚ ਹੀ ਪਾ ਲਿਆ ਤੜਕਾ, ਫਰਾਈ ਪੈਨ ਛੋਟਾ ਰਹਿ ਗਿਆ ਸੀਗਾ। ਦੇਖੋ ਜੀ, ਹੁਣ ਸਾਡਾ ਤੜਕਾ ਪੂਰਾ ਭੁੱਜ ਕੇ ਤਿਆਰ ਆ। ਇਹਦੇ ਵਿੱਚ ਮੈਂ ਦਹੀਂ ਪਾਉਂਗੀ ਜੀ 1 ਚਮਚ ਦਹੀਂ। ਤੁਸੀਂ ਪਾਇਓ, ਦੇਖਿਓ ਤੁਸੀਂ ਟੇਸਟ ਕਿੰਨਾ ਵਧੀਆ ਆਉਂਦਾ। ਹਾਂਜੀ, ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅਦਰਕ ਅਤੇ ਲਸਣ ਦਾ ਪੇਸਟ ਥੋੜ੍ਹਾ ਜਿਹਾ। ਗਰਮੀ ਦਾ ਮੌਸਮ ਆ, ਅਸੀਂ ਜ਼ਿਆਦਾ ਨਹੀਂ ਮਸਾਲੇ ਪਾਉਂਦੇ ਹੈਗੇ। ਤੁਸੀਂ ਆਪਣੇ ਅਕੋਰਡਿੰਗ ਜੋ ਮਰਜ਼ੀ ਤੁਸੀਂ ਇਹਦੇ ਵਿੱਚ ਜ਼ਿਆਦਾ ਮਸਾਲੇ ਪਾ ਸਕਦੇ ਹੋ, ਘੱਟ ਮਸਾਲੇ ਪਾ ਸਕਦੇ ਹੋ, ਬਟ ਮੈਂ ਨਹੀਂ ਪਾਉਂਦੀ ਇੰਨੇ ਜ਼ਿਆਦਾ। ਇਹਦੇ ਨਾਲ ਹੀ ਵਧੀਆ ਬਣ ਜਾਂਦੀ ਸਬਜ਼ੀ। ਹੁਣ ਟੀਂਡੇ ਕੱਟੇ ਹੋਏ ਆ, ਦੇਖੋ ਜੀ, ਹੁਣ ਤੜਕੇ 'ਚ ਪਾ ਤੇ। ਹੁਣ ਅਸੀਂ ਇਹਨੂੰ ਹਿਲਾਵਾਂਗੇ ਜੀ। ਹਿਲਾ ਕੇ ਇਹਨੂੰ ਆਪਾਂ 10 ਮਿੰਟ ਲਈ ਇਹਨੂੰ ਆਪਾਂ ਰੱਖਾਂਗੇ ਜੀ। 10 ਮਿੰਟ ਲਈ ਆਪਾਂ ਢੱਕ ਕੇ ਰੱਖਾਂਗੇ ਜੀ ਇਹਨੂੰ ਸਬਜ਼ੀ ਨੂੰ 10 ਮਿੰਟ। ਦੇਖੋ ਜੀ, 10 ਮਿੰਟ ਹੋ ਗਏ ਨੇ। ਤੁਸੀਂ ਦੇਖੋ ਸਬਜ਼ੀ ਦਾ ਰੰਗ ਕਿੰਨਾ ਵਧੀਆ ਆਇਆ। ਬਹੁਤ ਵਧੀਆ ਕਲਰ ਆਇਆ ਜੀ ਸਬਜ਼ੀ ਦਾ। ਧਨੀਆ ਛੋਟਾ ਛੋਟਾ ਕੱਟ ਕੇ ਪਾਤਾ ਜੀ ਹੁਣ ਅਸੀਂ ਵਿੱਚ ਤੇ। ਸਬਜ਼ੀ ਸਾਡੀ ਬਣ ਕੇ ਤਿਆਰ ਆ ਜੀ। ਹੁਣ ਆਪਾਂ ਪਲੇਟ 'ਚ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ, ਦੋਨੇ ਮੇਰੇ ਸਬਜ਼ੀਆਂ ਬਣ ਕੇ ਤਿਆਰ ਆ। ਇੱਕ ਪਹਿਲਾਂ ਭਰਮੇ ਬੈਂਗਣ ਸੀ, ਭਰਮੇ ਟਿੰਡੇ ਸੀਗੇ, ਆਹ ਕੱਟੀ ਹੋਈ ਟਿੰਡੇ ਆ। ਧੰਨਵਾਦ ਜੀ।